ਸਭ ਤੋਂ ਪਹਿਲਾਂ ਸਵਾਗਤ ਕਰਦਾ ਜੀ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਇੱਕ ਮੈਂ ਕਿਤਾਬ ਦਾ ਅੱਜ ਰਿਵਿਊ ਕਰਨ ਜਾ ਰਿਹਾ। ਉਸ ਕਿਤਾਬ ਦਾ ਨਾਮ ਆ ਖਾ ਹਰੀ ਸਿੰਘ ਨਲੂਆ ਖਾਲਸਾ ਜੀ ਦਾ Champion. ਇਹ ਕਿਤਾਬ ਆ ਦੋਸਤੋ। ਇਸ ਕਿਤਾਬ ਨੂੰ ਲਿਖਿਆ ਜੀ ਵਨੀਤ ਨਲੂਆ ਨੇ। ਤੇ ਦੋਸਤੋ, ਵਨੀਤ ਦੱਸ ਦਈਏ ਕਿ ਜਿਹੜੇ ਵਨੀਤ ਨਲੂਆ ਨੇ ਉਹ ਹਰੀ ਸਿੰਘ ਨਲੂਆ ਜੀ ਦੇ ਪਰਿਵਾਰ ਚੋਂ ਨੇ, ਉਹਨਾਂ ਦਾ ਉਹਨਾਂ ਦੇ ਪਰਿਵਾਰ ਚੋਂ ਨੇ, ਉਹਨਾਂ ਨੇ ਇਹ ਕਿਤਾਬ ਲਿਖੀ ਆ। ਔਰ ਕਿਤਾਬ ਦੇ ਵਿੱਚ ਜਿਹੜੇ ਟੋਟਲ ਚੈਪਟਰ ਲਿਖੇ ਗਏ ਨੇ, ਤੇਰਾਂ ਚੈਪਟਰ ਕਿਤਾਬ ਦੇ ਵਿੱਚ ਨੇ। ਤੇ ਪੂਰਾ ਜਿਹੜਾ ਵਾ ਇਸ ਕਿਤਾਬ ਦੇ ਵਿੱਚ ਵੇਰਵਾ ਜਿਹੜਾ ਵਾ ਦਿੱਤਾ ਗਿਆ, ਪੂਰੀ ਜਿਹੜੀ ਆ ਡਿਟੇਲ ਦਿੱਤੀ ਗਈ ਹੈ। ਸਿੱਖ ਰਾਜ ਸੰਨ ਸਤਾਰਾਂ ਸੌ ਨੜਿਨਵੇਂ ਤੋਂ ਅਠਾਰਾਂ ਸੌ ਉਣੰਜਾ ਤੱਕ ਜਿਹੜਾ ਵਾ ਉਹ ਦੱਸਿਆ ਗਿਆ। ਉਸ ਤੋਂ ਬਾਅਦ ਸਰਦਾਰ ਹਰੀ ਸਿੰਘ ਨਲੂਆ ਜੀ ਦੇ ਜਨਮ, ਜੋ ਉਹਨਾਂ ਦਾ ਜਨਮ ਹੋਇਆ, ਉਹਨਾਂ ਨੇ ਜੋ ਮੁੱਢਲੀ ਸਹਾਇਤਾ, ਮੁੱਢਲੀ ਸਿੱਖਿਆ ਪ੍ਰਾਪਤ ਕੀਤੀ, ਜੋ ਵੀ ਉਹਨਾਂ ਨੇ ਆਪਣੀ ਮਤਲਬ ਜੀਵਨ ਕਾਲ ਦੇ ਵਿੱਚ ਕੀਤਾ, ਉਸ ਦਾ ਵੇਰਵਾ ਦਿੱਤਾ। ਉਸ ਤੋਂ ਬਾਅਦ ਤੀਜੇ ਚੈਪਟਰ ਦੇ ਵਿੱਚ ਸਿੱਖ ਤੇ ਅਫਗਾਨ ਹਨਾ, ਸੰਨ ਅਠਾਰਾਂ ਸੌ ਤੇਰਾਂ ਤੋਂ ਲੈ ਕੇ ਅਠਾਨ ਸੰਨ ਅਠਾਰਾਂ ਸੌ ਉੱਨੀ ਤੱਕ ਉਸ ਦਾ ਤੀਜੇ ਚੈਪਟਰ 'ਚ ਵੇਰਵਾ, ਚੌਥੇ 'ਚ ਜਿਹੜਾ ਕਸ਼ਮੀਰ ਦਾ ਗਵਰਨਰ ਆ ਉਹਦੇ ਬਾਰੇ ਦੱਸਿਆ ਗਿਆ, ਤੇ ਪੰਜਵੇਂ 'ਚ ਬੁਝਾਰਤ ਦਾ ਸੱਚ ਹਨਾ ਉਸ ਤੇ ਚੈਪਟਰ 'ਚ ਦੱਸਿਆ ਗਿਆ, ਤੇ ਛੇਵੇਂ ਚੈਪਟਰ ਦੇ ਵਿੱਚ ਗ੍ਰੇਟਰ ਹਜ਼ਾਰਾ ਹਨਾ, ਤੇ ਸੱਤਵੇਂ 'ਚ ਦੱਸਿਆ ਗਿਆ ਜੀ ਚੈਪਟਰ ਦੇ ਵਿੱਚ ਪੱਛਮੀ ਸਰਹੱਦਾਂ ਦਾ ਵਾਇਸਰਾਏ ਹਨਾ ਉਹ ਦੱਸਿਆ ਗਿਆ। ਅੱਠਵੇਂ ਦੇ ਵਿੱਚ ਮਿਸ਼ਨ ਸ਼ਿਮਲਾ ਉਹਦਾ ਦੱਸਿਆ ਗਿਆ, ਤੇ ਨੌਵੇਂ ਦੇ ਵਿੱਚ ਪਿਸ਼ਾਵਰ ਦਾ ਗਵਰਨਰ ਹਨਾ, ਤੇ ਦਸਵੇਂ ਦੇ ਵਿੱਚ ਫਾਈਨਲ ਫਰੰਟੀਅਰ ਜਮੋਦਰ ਜਮੋਦਰ ਦਾ ਇਹਦੇ ਵਿੱਚ ਦੱਸਿਆ ਗਿਆ ਹੈ, ਤੇ ਸ਼ਹਿਰ, ਕਿਲ੍ਹਾ, ਬਾਗ ਤੇ ਧਰਮ ਸਥਾਨ ਇਹ ਗਿਆਰ੍ਹਵਾਂ ਜਿਹੜਾ ਵਾ ਮਹਾਨ ਸ਼ਖਸੀਅਤ ਬਾਰ੍ਹਵੇਂ ਚੈਪਟਰ ਦੇ ਵਿੱਚ ਦੱਸਿਆ ਗਿਆ, ਤੇ ਖਾਲਸਾ ਜੀ ਦਾ Champion ਹਰੀ ਸਿੰਘ ਨਲੂਆ ਉਸ ਦੇ ਬਾਰੇ ਇਹ ਕਿਤਾਬ ਆ। ਤੇਰਾਂ ਚੈਪਟਰ ਨੇ, ਤੇਰਾਂ ਚੈਪਟਰ ਦੇ ਵਿੱਚ ਪੂਰਾ ਵੇਰਵਾ ਉਹਨਾਂ ਦੀ ਜ਼ਿੰਦਗੀ ਦਾ, ਉਹਨਾਂ ਦੇ ਜੀਵਨ ਕਾਲ ਦਾ, ਉਹਨਾਂ ਦਾ ਜਿਹੜਾ ਲਿਖਿਆ ਹੈ। ਇਹ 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 ਉਹਨਾਂ ਦੇ ਵਨੀਤਾ ਨਲੂਆ ਜਿਹੜੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨੇ, ਤੇ ਉਹਨਾਂ ਨੇ ਇਹ ਕਿਤਾਬ ਲਿਖੀ ਹੈ ਜੀ। ਤੇ ਕਿਤਾਬ ਦਾ ਮੁੱਲ ਹੈ ਜਿਹੜਾ ਉਹ ਮੈਂ ਦੱਸ ਦਿੰਦਾ ਕਿੰਨਾ। ਪੂਰਾ ਨਕਸ਼ਾ ਵੇਰਵਾ ਦੱਸਿਆ ਕਿ ਸਿੱਖ ਰਾਜ ਦਾ ਜਿਹੜਾ ਸੀਗਾ ਕਿੱਥੇ ਕਿੱਥੇ ਸਿੱਖ ਰਾਜ ਜਿਹੜਾ ਸੀ ਉਹ ਰਿਹਾ ਵਾ ਹਨਾ ਹੁਣ ਤੱਕ, ਤੇ ਉਸ ਸਮੇਂ ਦੇ ਵਿੱਚ।
ਜਿਹੜੇ ਸ਼ਹਿਰ ਜਿੱਤੇ ਜਾਂ ਕਿਹੜੇ ਕਿਹੜੇ ਜਿੱਤੇ ਨੇ ਸ਼ਹਿਰ ਆਪਣੇ ਜੀਵਨ ਦੇ ਵਿੱਚ। ਇਸ ਜਿਹੜੀ ਕਿਤਾਬ ਦਾ ਮੁੱਲ ਸੱਤ ਸੌ ਰੁਪਈਆ ਜੀ, ਤੇ ਆਨਲਾਈਨ ਕਿਤਾਬ ਵੀ ਮਿਲ ਜੂਗੀ, ਐਮਾਜ਼ੋਨ ਤੋਂ ਜਾਂ ਫਲਿੱਪਕਾਰਟ ਤੋਂ ਹੀ ਮਿਲ ਸਕਦੀ ਆ। ਤੁਸੀਂ ਇਹ ਜੇ ਕਿਤਾਬ ਜਾਂ ਹਰੀ ਸਿੰਘ ਨਲੂਆ ਜੀ ਦੀ ਕਿਤਾਬ ਤੁਸੀਂ ਪੜ੍ਹਨਾ ਚਾਹੁੰਦੇ ਜੀ, ਉਹਨਾਂ ਦੇ ਜੀਵਨ ਕਾਲ ਨੂੰ ਚੰਗੀ ਤਰ੍ਹਾਂ ਪੜ੍ਹਨਾ ਚਾਹੁੰਦੇ ਜੀ, ਤੇ ਇਹ ਕਿਤਾਬ ਜਿਹੜੀ ਆ ਬਹੁਤ ਕੰਮ ਦਊਗੀ। ਹਾਂ, ਹੋਰ ਵੀ ਜੇ ਕੋਈ ਹਿਸਟਰੀ ਦੀ ਕੋਈ ਪੀ ਐਚ ਡੀ ਕਰ ਰਿਹਾ ਜਾਂ ਐਮ ਏ ਕਰ ਰਿਹਾ, ਉਹਨਾਂ ਉਹਦੇ ਵਾ ਉਹਨਾਂ ਵਾਸਤੇ ਇਹ ਕਿਤਾਬ ਬਹੁਤ ਹੈ। ਇਸ ਕਿਤਾਬ ਦੇ ਵਿੱਚ ਹਰ ਇੱਕ ਵੇਰਵਾ, ਕਦੋਂ ਸਿੱਖ ਰਾਜ ਸੀਗਾ ਸ਼ੁਰੂ ਹੋਇਆ, ਸਿੱਖ ਰਾਜ ਕਿੱਥੋਂ ਤੱਕ ਗਿਆ, ਕਿੱਥੋਂ ਤੱਕ ਫੈਲਿਆ, ਕਿਹੜੇ ਕਿਹੜੇ ਸ਼ਹਿਰ ਜਿਹੜੇ ਸੀਗੇ ਸਿੱਖ ਰਾਜ ਦੇ ਵਿੱਚ ਆਏ, ਹਨਾ, ਤੇ ਹਰ ਇੱਕ ਦੱਸਿਆ ਗਿਆ ਹੈ ਨਾ। ਇਸ ਕਿਤਾਬ ਦੇ ਵਿੱਚ ਕੱਲੀ ਕੱਲੀ ਡਿਟੇਲ ਦੱਸੀ ਗਈ ਹੈ। ਬੇਸ਼ੱਕ ਇਹ ਕਿਤਾਬ ਜਿਹੜੀ ਹੈ ਬਹੁਤ ਘੱਟ ਦੋ ਸੌ ਸੰਤਾਲੀ ਪੇਜਾਂ ਦੀ ਇਹ ਕਿਤਾਬ ਆ, ਪਰ ਬਹੁਤ ਬਰੀਕੀ ਦੇ ਨਾਲ ਇਸ ਕਿਤਾਬ ਦੇ ਵਿੱਚ ਦੱਸਿਆ ਗਿਆ। ਬਾਕੀ ਜਿਹੜੇ ਵੀ ਇਸ ਕਿਤਾਬ ਨੂੰ ਪੜ੍ਹਨ ਦੇ ਚਾਹਵਾਨ ਆ, ਉਹ ਆਨਲਾਈਨ ਮੰਗਾ ਸਕਦੇ ਨੇ। ਬਾਕੀ ਇਹ ਸ਼ਾਇਦ ਹੋ ਸਕਦਾ ਹੈ ਸ਼ਾਪ ਤੋਂ ਵੀ ਮਿਲ ਜੇ, ਬਟ ਜੇ ਤੁਸੀਂ ਹੋ ਸਕਦਾ ਹੈ ਸ਼ਾਪ ਤੋਂ ਮਿਲ ਜੇ, ਬਟ ਮੈਂ ਤਾਂ ਕਹੂੰਗਾ ਕਿ ਆਨਲਾਈਨ ਮੰਗਾ ਲਓ। ਕਈ ਕਈ ਵਾਰ ਇਹ ਕਿਤਾਬ ਜਿਹੜੀ ਹੈ ਬਹੁਤ ਮੁਸ਼ਕਲ ਮਿਲੀ ਆ, ਹਨਾ, ਤੇ ਕਿਤਾਬ ਜਿਹੜੀ ਸੀ ਕਿਤੇ ਲੱਭ ਨਹੀਂ ਸੀ ਰਹੀ, ਮੈਨੂੰ ਬਹੁਤ ਮੁਸ਼ਕਲ ਜਿਹੜੀ ਇਹ ਮਿਲੀ ਆ। ਮੈਂ ਵੀ ਆਨਲਾਈਨ ਹੀ ਮੰਗਾਈ ਆ, ਸ਼ਾਪ ਤੋਂ ਨਹੀਂ ਮਿਲੀ ਕਿਤੇ ਵੀ, ਤੇ ਆਨਲਾਈਨ ਤੁਸੀਂ ਮੰਗਾ ਸਕਦੇ ਜੇ ਇਸ ਕਿਤਾਬ ਨੂੰ। ਕਿਤਾਬ ਬਹੁਤ ਵਧੀਆ, ਵਨੀਤਾ ਨਲੂਆ ਜਿਹੜੇ ਨੇ ਉਹਨਾਂ ਨੇ ਆਪਣੇ ਮਤਲਬ ਵਡੇਰਿਆਂ ਦਾ ਜੀਵਨ ਜਿਹੜਾ ਹਰੀ ਸਿੰਘ ਨਲੂਆ ਉਹਨਾਂ ਦੇ ਪਰਿਵਾਰ ਚੋਂ ਸੀ, ਉਹਨਾਂ ਨੇ ਇਹ ਕਿਤਾਬ ਲਿਖੀ ਆ। ਕਿਤਾਬ ਪੜ੍ਹਨ ਯੋਗ ਆ, ਜ਼ਰੂਰ ਪੜ੍ਹਿਓ, ਬਹੁਤ ਪਿਆਰੀ ਕਿਤਾਬ ਆ ਇਸ ਦੇ ਵਿੱਚ। ਬਾਕੀ ਅੱਜ ਦੀ ਵੀਡੀਓ ਦੇ ਇੰਨਾ ਹੀ, ਫੇਰ ਹੁੰਨੇ ਹਾਜ਼ਰ ਨਵੀਂ ਵੀਡੀਓ ਲੈ ਕੇ, ਨਵੀਂ ਕਿਤਾਬ ਦਾ ਰਿਵਿਊ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।